ਕਹਿੰਦੇ ਘੱਗਰੀ ਪਵਾਈ ਨਾ ਜੇ ਮਾੜੇ ਸਮੇਂ ਦੇ, ਫਾਇਦਾ ਕੀ ਆ ਦੁਨੀਆ ਤੇ ਆਏ ਦਾ। ਤੇ ਪਿੱਛੇ ਤੁਸੀਂ ਸਾਡੇ ਜਹਾਜ਼ ਖੜਾ ਵੇਖ ਰਹੇ ਹੋ, ਹੈਲੀਕਾਪਟਰ। ਤੁਸੀਂ ਆਮ ਹੀ ਜ਼ਿਮੀਂਦਾਰਾਂ ਦੇ ਘਰਾਂ ਦੇ ਵਿੱਚ ਵੱਡੇ ਵੱਡੇ ਟਰੈਕਟਰ ਖੜੇ ਤਾਂ ਤੁਸੀਂ ਵੇਖੇ ਹੋਣਗੇ, ਪਰ ਜਹਾਜ਼ ਖੜਿਆ ਜਿਹੜਾ ਤੁਸੀਂ ਪਹਿਲੀ ਵਾਰੀ ਵੇਖਿਆ ਹੋਣਾ। ਜਦੋਂ ਤੁਹਾਨੂੰ ਇਸ ਬਾਈ ਬਾਰੇ ਦੱਸਾਂਗੇ ਵੀ ਕਿੰਨੀ ਕੁ ਬਾਈ ਕੋਲੇ ਜ਼ਮੀਨ ਆ, ਕਿੰਨਾ ਕੁ ਬਾਈ ਅਮੀਰ ਆ, ਕੀ ਹਿਸਾਬ ਕਿਤਾਬ ਆ ਸਾਰਾ, ਤੇ ਫਿਰ ਤੁਸੀਂ ਜਾਣ ਕੇ ਹੈਰਾਨ ਹੋ ਜਾਓਗੇ ਵੀ ਐਡਾ ਜਿਹੜਾ ਜਹਾਜ਼ ਲਿਆ ਕੇ ਖੜਾ ਕਰਨਾ ਕੋਈ ਆਮ ਬੰਦੇ ਦੇ ਵੱਸ ਦੀ ਗੱਲ ਨਹੀਂ ਹੁੰਦੀਗੀ। ਪਰ ਬਾਈ ਗੱਲ ਕੀ ਹੁੰਦੀ ਆ ਵੀ ਸਭ ਤੋਂ ਵੱਡਾ ਦਿਲ, ਠੀਕ ਆ, ਤੇ ਦਿਲ ਤੁਹਾਨੂੰ ਪਤਾ ਵੀ ਪਿੰਡਾਂ ਵਾਲਿਆਂ ਦੇ ਬਹੁਤ ਵੱਡੇ ਹੁੰਦੇ ਆ, ਠੀਕ ਆ। ਬਾਈ ਪੈਸਾ ਲਾਉਣ ਲੱਗੇ ਜਿਹੜੇ ਪਿੰਡਾਂ ਵਾਲੇ ਵੇਖਦੇ ਨਹੀਂਗੇ। ਇਸ ਜਹਾਜ਼ ਦੀ ਜਿਹੜੀ ਕੀਮਤ ਦੱਸੀ ਜਾ ਰਹੀ ਆ ਚਾਲੀ ਲੱਖ ਰੁਪਈਆ ਦੱਸੀ ਜਾ ਰਹੀ ਆ। ਬਾਈ ਹੈ ਨਹੀਂ ਸੀਗਾ, ਬਾਈ ਕਿਤੇ ਬਾਹਰ ਕੰਮ ਧੰਦੇ ਆਪਦੇ ਗਿਆ ਸੀਗਾ, ਪਰ ਤੁਹਾਨੂੰ ਅਸੀਂ ਸਾਰੀ ਜਿਹੜੀ ਜਾਣਕਾਰੀ ਦੇਵਾਂਗੇ ਵੀ ਕਿੰਨੇ ਦਾ ਇਹ ਜਹਾਜ਼ ਖਰੀਦਿਆ, ਕਿਵੇਂ ਲੈ ਕੇ ਆਏ ਆ, ਕਿੱਥੋਂ ਲੈ ਕੇ ਆਏ ਆ ਤੇ ਕਿਸ ਮਕਸਦ ਦੇ ਲਈ ਇਹ ਬਾਈ ਲੈ ਕੇ ਆਏ ਆ, ਠੀਕ ਆ, ਸਾਰੀ ਗੱਲਬਾਤ ਦੱਸਾਂਗੇ। ਤੇ ਆਜੋ ਇੱਕ ਵਾਰੀ ਤੁਸੀਂ ਜਹਾਜ਼ ਤੇ ਮਾੜੀ ਜੀ ਨਿਗਾਹ ਮਰਾ ਦਈਏ ਤੁਹਾਡੀ ਵੀ ਕਿਵੇਂ ਦਾ ਜਹਾਜ਼ ਆ। ਜੇ ਆਪਾਂ ਕੋਈ ਵੀ ਕੰਮ ਸ਼ੁਰੂ ਕਰਨਾ ਹੋਵੇ ਨਾ, ਕੰਮ ਸ਼ੁਰੂ ਕਰਨ ਲੱਗਿਆ ਅਸੀਂ ਨਾ ਸੌ ਵਾਰੀ ਸੋਚਦੇ ਆ ਤੇ ਪੰਜਾਹ ਬੰਦਿਆਂ ਨੂੰ ਪੁੱਛਦੇ ਆ, ਬਾਈ ਇਹ ਕੰਮ ਚੱਲ ਪਊਗਾ? ਬਾਈ ਯਾਰ ਅਸੀਂ ਲੱਖ ਕੁ ਰੁਪਈਆ ਲਾਉਣਾ ਸੀਗਾ, ਇਹ ਕੰਮ ਚੱਲ ਪਊਗਾ? ਯਾਰ ਬਾਈ ਨੇ ਚਾਲੀ ਲੱਖ ਰੁਪਈਆ ਲਾ ਦਿੱਤਾ ਤੇ ਮੈਂ ਕਹਿੰਦਾ ਬੰਦੇ ਨੇ ਯਾਰ ਕਿਸੇ ਨੂੰ ਪੁੱਛਿਆ ਤੱਕ ਨਹੀਂਗਾ। ਮੈਂ ਬਾਈ ਨਾਲ ਮੇਰੀ ਹੁਣ ਫੋਨ ਤੇ ਗੱਲ ਹੋਈ, ਬਾਈ ਕਹਿੰਦਾ ਯਾਰ ਮੈਂ ਕਿਤੇ ਨਾ ਬਾਹਰ ਰਿਸ਼ਤੇਦਾਰੀ 'ਚ ਗਿਆ, ਠੀਕ ਆ। ਮੈਂ ਫਿਰ ਬਾਈ ਨੂੰ ਪੁੱਛਿਆ, ਯਾਰ ਬਾਈ ਯਾਰ ਤੂੰ ਇੰਨੇ ਪੈਸੇ ਲਾ ਦਿੱਤੇ। ਕਹਿੰਦਾ ਬਾਈ ਯਾਰ ਮੇਰੇ ਤਾਂ ਕੰਮ ਐਵੇਂ ਹੀ ਆ। ਕਹਿੰਦਾ ਬਾਈ ਮੈਂ ਪੈਸੇ ਪੂਸੇ ਲਾਉਣ ਲੱਗਿਆ ਮੈਂ ਨਹੀਂ ਵੇਖਦਾ, ਪ੍ਰਮਾਤਮਾ ਵੱਲੋਂ ਹੀ ਮੇਰਾ ਦਿਲ ਪ੍ਰਮਾਤਮਾ ਨੇ ਐਡਾ ਵੱਡਾ ਬਣਾਇਆ, ਠੀਕ ਆ। ਬਾਕੀ ਬਾਈ ਇੱਥੇ ਮੈਂ ਕਹਿੰਦਾ ਵੀ ਮੇਲਾ ਲੱਗਿਆ ਰਹਿੰਦਾ। ਆ ਜਾ ਵੀਰੇ ਉਰਾ, ਹੈਲੋ ਆ ਜਾ। ਮੈਂ ਕਹਿੰਦਾ ਵੀ ਇੱਥੇ ਮੇਲਾ ਲੱਗਿਆ ਰਹਿੰਦਾ ਫੋਟੋਆਂ ਖਿਚਾਉਣ ਵਾਲਿਆਂ ਦਾ, ਠੀਕ ਆ। ਕਦੀ ਕੋਈ ਲੰਘ ਜਾਂਦਾ, ਜਿਹੜਾ ਲੰਘਦਾ ਟੱਪਦਾ ਵੇਖਦਾ ਉਹੀ ਹੀ ਇੱਥੇ ਖੜ ਜਾਂਦਾ, ਐਵੇਂ ਗੱਲ ਆ ਨਾ? ਕਿਉਂਕਿ ਪਿੰਡਾਂ ਵਾਲਿਆਂ ਨੂੰ ਵਿਚਾਰਿਆਂ ਨੂੰ ਬੜਾ ਚਾਅ ਹੁੰਦਾ ਜਹਾਜ਼ ਵੇਖਣ ਦਾ, ਠੀਕ ਆ, ਕਿਉਂਕਿ ਅਸੀਂ ਜਹਾਜ਼ਾਂ ਤੇ ਚੜੇ ਬਹੁਤ ਘੱਟ ਹੁੰਨੇ ਆ, ਠੀਕ ਆ। ਅਸੀਂ ਤਾਂ ਬਾਈ ਹਵਾ ਦੇ ਵਿੱਚ ਹੀ ਉੱਡਦੇ ਜਹਾਜ਼ ਵੇਖੇ ਹੁੰਦੇ ਆ, ਉਂਗਲਾਂ ਕਰ ਕਰ ਹੀ ਵੇਖਦੇ ਆ ਬਈ ਉਹ ਮੁੱਖ ਮੰਤਰੀ ਲੰਘ ਗਿਆ ਨਾ, ਉਹ ਹੈਲੀਕਾਪਟਰ ਜਾਂਦਾ ਪਿਆ। ਪਰ ਅਸੀਂ ਸਾਨੂੰ ਤਾਂ ਕਿਤੇ ਆ ਮਸਾ ਜਹਾਜ਼ ਮਿਲਿਆ ਤੇ ਕਹਿੰਦੇ ਹੁੰਦੇ ਪਿੰਡਾਂ ਵਾਲੇ ਤਾਂ ਉਂਗਲਾਂ ਲਾ ਲਾ ਕੇ ਹੀ ਕਹਿੰਦੇ ਹੁੰਦੇ ਬੰਦੇ ਨੂੰ ਮਾਰ ਦਿੰਦੇ ਹੁੰਦੇ, ਉਹ ਗੱਲ ਆ। ਫਿਰ ਵੀਰੇ ਕਿੰਨੇ ਦਾ ਜਹਾਜ਼ ਕਿੰਨੇ ਦਾ ਲੈ ਕੇ ਆਂਦਾ?
ਇਹ ਚਾਲੀ ਲੱਖ ਦਾ ਲੈ ਕੇ ਆਂਦਾ ਜੀ।
ਚਾਲੀ ਲੱਖ ਰੁਪਈਆ ਲੱਗ ਗਿਆ, ਠੀਕ ਆ।
ਹਾਂਜੀ।
ਤੇ ਬਾਈ ਕੋਲ ਯਾਰ ਜ਼ਮੀਨ ਫਿਰ ਵਾਹਵਾ ਹੋਊਗੀ ਯਾਰ?
ਨਹੀਂ ਬਾਈ ਜੀ, ਅੱਧਾ ਕੁ ਕਿੱਲਾ ਹੀ ਹੈ ਜੀ।
ਅੱਧਾ ਕਿੱਲਾ ਜ਼ਮੀਨ ਹੀ ਯਾਰ?
ਹਾਂਜੀ।
ਅੱਛਾ ਯਾਰ, ਮਿਹਨਤ ਨੂੰ ਸਲਾਮ ਆ ਯਾਰ ਬਾਈ ਦੀ ਨੂੰ। ਅੱਧਾ ਕਿੱਲਾ ਜ਼ਮੀਨ ਤੇ ਬਾਕੀ ਆ ਨਾਲ ਜਿਹੜੀ ਵਰਕਸ਼ਾਪ ਆ।
ਹਾਂਜੀ।
ਬਾਈ ਵੈਲਡਿੰਗ ਦਾ ਕੰਮ ਕਰਦਾ?
ਹਾਂ ਬਾਈ ਵੈਲਡਿੰਗ ਦਾ ਕੰਮ ਕਰਦੇ ਆ ਜੀ।
ਆ ਪਿੱਛੇ ਮਾੜੀ ਵਿਖਾ ਦੀ, ਬਾਈ ਵੈਲਡਿੰਗ ਦਾ ਕੰਮ ਕਰਦਾ ਤੇ ਬਾਈ ਕੋਲੇ ਅੱਧਾ ਕਿੱਲਾ ਜ਼ਮੀਨ ਆ, ਠੀਕ ਆ, ਅੱਧੇ ਕਿੱਲਾ ਜ਼ਮੀਨ ਆ ਬਾਈ ਕੋਲੇ ਯਾਰ ਹੈ, ਤੇ ਚਾਲੀ ਲੱਖ ਰੁਪਈਆ ਲਾਤਾ ਯਾਰ।
ਹਾਂਜੀ। ਹਾਂਜੀ।
ਅੱਛਾ, ਤੇ ਲੈ ਫਿਰ ਲੈ ਕੇ ਕਾਹਤੇ ਆਂਦਾ ਯਾਰ ਐਡਾ ਜਹਾਜ਼ ਕਿੱਡਾ ਲੰਮਾ? ਮਾੜਾ ਸਾਈਡ ਤੋਂ ਵਿਖਾਈ ਯਾਰ ਕਿੱਡਾ, ਮੈਂ ਕਹਿੰਦਾ ਘੱਟੋ ਘੱਟ ਇਹ ਇਹ ਹੋਊਗਾ ਪੰਤਾਲੀ ਪੰਜਾਹ ਫੁੱਟ ਤਾਂ ਹੋਊਗਾ ਯਾਰ, ਹਨਾ? ਹੈ ਆਰਾਮ ਨਾਲ ਹੋਊਗਾ। ਮਾੜਾ ਵਿਖਾ ਪਿੱਛੋਂ ਤੱਕ ਕਿੱਥੋਂ। ਇਹ ਫਿਰ ਲੈ ਕੇ ਕਾਹਦੇ ਤੇ ਆਂਦਾ ਵੀਰੇ?
ਇਹ ਲੈ ਕੇ ਆਂਦੇ ਵੀ ਟਰੱਕ ਤੇ ਲੈ ਕੇ ਆਂਦਾ, ਘੋੜੇ ਤੇ ਜੀ।
ਉਹ ਜਿਹੜਾ ਫਰਸ਼ੀ ਜਿਹੜਾ ਹੁੰਦਾ ਲੰਮਾ ਘੋੜਾ?
ਹਾਂ, ਘੋੜੇ ਤੇ।
ਅੱਛਾ, ਤੇ ਇਹ ਫਿਰ ਪੂਰਾ ਬੰਨਿਆ ਬੁੰਨਿਆ ਸੀਗਾ?
ਪੂਰਾ ਬੰਨਿਆ ਜੀ, ਇਹ ਤਾਰਾਂ ਤੂਰਾਂ ਲੱਗਦੀਆਂ ਗੀਆਂ ਨਾਲ, ਬੰਦੇ ਫਿਰ ਵਾਹਵਾ ਸੀਗੇ।
ਕਿੰਨੇ ਕ ਬੰਦੇ ਇਹਦੇ ਨਾਲ ਸੀਗੇ?
ਇਹ ਬੰਦੇ ਹੈਗੇ ਸੀਗੇ ਦਸ ਕੁ ਜੀ, ਤੇ ਤਾਰਾਂ ਤੂਰਾਂ ਉੱਪਰ ਲੱਗਦੀਆਂ ਸੀ।
ਮੈਂ ਸੁਣਿਆ ਵੀ ਰਾਹ 'ਚ ਵੀ ਇਹਨੂੰ ਘੱਟੋ ਘੱਟ ਤਿੰਨ ਚਾਰ ਵਾਰੀ ਇਹਨੂੰ ਲਾਉਣਾ ਪਿਆ।
ਹਾਂ, ਤਿੰਨ ਚਾਰ ਵਾਰੀ ਲਾਉਣਾ ਪਿਆ ਸੀ, ਤਾਰਾਂ ਤੂਰਾਂ ਲੱਗੀਆਂ ਸੀ ਨਾ ਨਾਲ, ਫਿਰ ਬੰਦਾ ਕਰੰਟ
ਹਾਂ ਬਾਈ, ਪਤਾ ਕੀ ਗੱਲ, ਅੱਜ ਕੱਲ ਫਾਟਕਾਂ ਦੇ ਉੱਤੇ ਉਹ ਲਾਤੀ ਆ ਨਾ ਆ ਵੈਰ ਜੀ ਲਾਤੀ, ਉਹਦੇ ਨਾਲ ਇਹ ਲੱਗਦਾ ਹੋਊਗਾ, ਫਿਰ ਉੱਥੇ ਲਾਉਣਾ ਪੈਂਦਾ ਸੀਗਾ।
ਵਾਇਰ ਜੀ ਲਾ ਤੀਆਂ। ਹਾਂ, ਉੱਥੇ ਕਰੰਟ ਆਉਂਦਾ ਸੀ ਨਾ ਫਿਰ।
ਅੱਛਾ, ਉੱਥੇ ਲਾ ਕੇ ਫੇਰ ਦੁਬਾਰਾ ਅੱਗੇ ਲੰਘਾ ਕੇ।
ਹਾਂ, ਤੇ ਇਹ ਲਾ ਕੇ ਲਾ ਕੇ ਇਹਨੂੰ ਅੱਗੇ ਧੱਕ ਕੇ ਹੈਡਰਾਂ ਨਾਲ ਫੇਰ ਉੱਤੇ ਚੜਾਉਂਦੇ ਸੀ ਵਿਚਾਰੇ।
ਅੱਛਾ, ਹੈਡਰਾ ਫਿਰ ਨਾਲ ਹੀ ਉੱਥੋਂ ਆਈ ਆ।
ਹਾਂ, ਹੈਡਰਾਂ ਨਾਲ ਹੀ ਆਇਆ ਜੀ।
ਅੱਛਾ ਯਾਰ, ਬਹੁਤ ਮਤਲਬ ਕਿ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਇੱਥੇ ਪਹੁੰਚਾਉਣ ਲਈ।
ਹਾਂ ਹਾਂ, ਬਹੁਤ ਮੁਸ਼ਕਲਾਂ ਝੱਲਣੀਆਂ ਪਈਆਂ ਜੀ।
ਇਹ ਫਿਰ ਯਾਰ ਜਿਵੇਂ ਆਪਣੇ ਪਿੰਡਾਂ ਦੀਆਂ ਤਾਂ ਗਲੀਆਂ ਗੁਲੀਆਂ ਭੀੜੀਆਂ ਹੁੰਦੀਆਂ, ਫਿਰ ਕਿਹੜੇ ਹਿਸਾਬ ਨਾਲ ਇੱਥੇ ਮੰਨ ਲਾ ਵੀ ਟਰਾਲਾ ਵਾੜਿਆ ਇੱਥੇ?
ਇਹ ਉਹ ਉੱਥੇ ਐਂ ਬੈਕ ਕਰਕੇ ਨਾ ਟਰਾਲਾ, ਫਿਰ ਔਖਾ ਸੌਖਾ ਇੱਥੇ ਇੱਕ ਆਹ ਤੁਹਾਨੂੰ ਪਤਾ ਹੀ ਆ ਬੇਰੀ ਬੂਰੀ ਝਾੜਦਾ ਹੁੰਦਾ ਜੀ, ਤੇ ਫਿਰ ਔਖਾ ਸੌਖਾ ਫਿਰ ਹੈਡਰਾਂ ਨਾਲ ਰੱਸੇ ਰੁੱਸੇ ਪਾ ਕੇ, ਸੰਗਲ ਸੁੰਗਲ ਪਾ ਕੇ ਬਹੁਤ ਔਖਾ ਫਿਰ ਇੱਥੋਂ ਇੱਥੋਂ ਤਾਈਂ ਲਾਇਆ ਜੀ।
ਅੱਛਾ ਅੱਛਾ, ਵੀ ਹੈਡਰਾਂ ਨਾਲ ਇਹਨੂੰ ਇੱਥੇ ਲਾਇਆ ਹੈਡਰਾ ਹੈ।
ਹਾਂ, ਦੋ ਦੋ ਹੈਡਰਾਂ ਨਾਲ ਲਾਇਆ ਜੀ।
ਅੱਛਾ, ਦੋ ਹੈਡਰਾਂ ਦੇ ਨਾਲ।
ਹਾਂ, ਦੋ ਹੈਡਰਾਂ ਸੀ, ਦੋਵਾਂ ਨਾਲ ਲਾਇਆ ਜੀ।
ਅੱਛਾ, ਤੇ ਹੈਡਰਾਂ ਦਾ ਵੀ ਖਰਚਾ ਫਿਰ ਵਾਹਵਾ ਆ ਗਿਆ ਨਾ।
ਹੈਡਰਾਂ ਦਾ ਵੀ ਖਰਚਾ ਆ ਗਿਆ ਜੀ, ਚਾਲੀ ਕੁ ਹਜ਼ਾਰ ਆ ਗਿਆ ਜੀ।
ਅੱਛਾ, ਚਾਲੀ ਹਜ਼ਾਰ ਰੁਪਈਆ ਹੈਡਰਾਂ ਵਾਲੇ ਨੇ ਲਿਆ।
ਹਾਂ।
ਠੀਕ ਆ, ਤੇ ਆ ਜਾਓ ਤੁਹਾਨੂੰ ਵਿਖਾਉਣੇ ਆ, ਇੱਧਰ ਅੰਦਰੋਂ ਵੀ ਵਿਖਾ ਦਈਏ ਮਾੜਾ ਜਿਹਾ। ਲਿਆ ਔਰ ਲਓ ਬਾਈ, ਆ ਮਾੜਾ ਜਿਹਾ ਆ ਜਾਓ, ਤੁਹਾਨੂੰ ਅੰਦਰੋਂ ਵਿਖਾਉਣੇ ਆ ਜਹਾਜ਼। ਠੀਕ ਆ, ਅਸੀਂ ਤਾਂ ਬਾਈ ਕਹਿੰਦੇ ਹੁੰਦੇ ਵੀ ਪਿੰਡਾਂ ਵਾਲਿਆਂ ਨੇ ਤਾਂ ਉੜਦੇ ਹੀ ਵੇਖੇ ਹੁੰਦੇ ਆ ਵੀ ਉਹ ਜਾਂਦਾ ਮੁੱਖ ਮੰਤਰੀ ਦਾ ਜਹਾਜ਼ ਹਨਾ। ਇਹ ਆ ਜਾਓ, ਆ ਜਾ ਦੂਜਾ ਮਨਦੀਪ, ਲੈ ਆ ਵਿੱਚ ਹੀ ਆ ਜਾ, ਆ ਜਾ ਆ ਜਾ ਆ ਜਾ, ਅੱਗੇ ਲਿਆ। ਇਧਰ ਵੇਖੋ ਬਾਈ, ਪੂਰਾ ਮਤਲਬ ਕਿ ਵਧੀਆ ਸੀਟਾਂ ਸੂਟਾਂ ਐ ਬਣਿਆ ਪੂਰਾ। ਇਧਰ ਜਹਾਜ਼ ਲਿਆ। ਲਓ ਜੀ, ਆਹ ਹੁੰਦਾ ਜਹਾਜ਼ ਹੈਲੀਕਾਪਟਰ ਵੇ, ਮੀਟਰ ਮੂਟਰ ਇਹ ਫਿਰ ਜਗਦੀ ਸੀ, ਮਤਲਬ ਕਿ ਮੀਟਰ ਮੂਟਰ ਇਹ ਜਗਦੇ ਸੀ ਕਿ ਨਹੀਂ ਇਹ ਸਾਰਾ ਕੁਝ?
ਨਹੀਂ ਨਹੀਂ, ਜਗਦਾ ਨਹੀਂ ਸੀ, ਐਂ ਹੀ ਸੀ। ਇਹਦਾ ਰੈਸਟੋਰੈਂਟ ਬਣਾਉਣਾ ਜੀ।
ਅੱਛਾ, ਇਹਦਾ ਰੈਸਟੋਰੈਂਟ ਬਣਾਉਣਾ।
ਹਾਂ ਜੀ।
ਠੀਕ ਆ ਬਾਈ ਨੇ ਹੈ।
ਹਾਂ
ਅੱਛਾ, ਇਹਨੂੰ ਫਿਰ ਹੁਣ ਫੁੱਲ ਤਿਆਰ ਕਰੂਗਾ?
ਹਾਂਜੀ, ਫੁੱਲ ਤਿਆਰ ਕਰਨਗੇ ਜੀ, ਤੇ ਉਹ ਹੁਣ ਕਿਹਨਾਂ ਬਾਹਰ ਗਏ ਆ ਕਿਤੇ।
ਹਾਂ, ਮੇਰੀ ਗੱਲ ਹੋਈ ਸੀ ਬਾਈ ਨਾਲ, ਬਾਈ ਕਹਿੰਦਾ ਵੀ ਮਤਲਬ ਕਿ ਪੂਰਾ ਇਹਨੂੰ ਵਧੀਆ ਅਸੀਂ ਤਿਆਰ ਕਰਾਂਗੇ, ਰੰਗ ਰੁੰਗ ਕਰਕੇ, ਮੈਂ ਕਹਿੰਦਾ ਵੀ ਪੂਰਾ ਐ ਜਗਨ ਲਾ ਦਾਂਗੇ, ਫਿਰ ਇਹਨੂੰ ਆਪਾਂ ਮਤਲਬ ਕਿ ਇਹਦਾ ਰੈਸਟੋਰੈਂਟ ਬਣਾਵਾਂਗੇ।
ਹਾਂਜੀ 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 ਹਾਂਜੀ।
ਅੱਛਾ ਯਾਰ, ਯਾਰ ਬਹੁਤ ਤਗੜਾ, ਮਤਲਬ ਕਿ ਆਪਾਂ ਰਿਸਕੀ ਕਹਿ ਸਕਦੇ ਆ ਹਨਾ, ਵੀ ਇੰਨਾ ਪੈਸਾ ਲਾਉਣਾ, ਮੰਨ ਲਾ ਚਾਲੀ ਲੱਖ ਰੁਪਈਆ ਹਨਾ, ਵੀ ਆਪਾਂ ਤਾਂ ਇੱਕ ਏਜੰਸੀ ਚੋਂ ਕੋਈ ਟਰੈਕਟਰ ਲੈਣ ਜਾਈਏ ਵੀ ਉਹਦਾ ਤਾਂ ਆਪਾਂ ਨੂੰ ਪਤਾ ਹੁੰਦਾ ਨਾ ਕੀਮਤ ਦਾ, ਵੀ ਯਾਰ ਆ ਇੰਨੇ ਕੁ ਦੀ ਕੀਮਤ ਦਾ, ਵੀ ਮੰਨ ਲਾ ਅੱਠ ਦਾ ਜਾਂ ਦਸ ਦਾ। ਪਰ ਯਾਰ ਇਹ ਤਾਂ ਹੁਣ ਮੰਨ ਲਾ ਵਿੱਚੋਂ ਮੰਨ ਲਾ ਵੀ ਹੈ ਵੀ ਬਹੁਤ ਪੁਰਾਣਾ ਤੇ ਇਹਦਾ ਕੀਮਤ ਦਾ ਕੋਈ ਹਿਸਾਬ ਕਿਤਾਬ ਹੈ ਨਹੀਂ, ਪਰ ਚਾਲੀ ਲੱਖ ਰੁਪਈਆ ਯਾਰ ਬਹੁਤ ਜ਼ਿਆਦਾ ਲੱਗ ਗਿਆ ਹਨਾ। ਦੂਜਾ ਮਨਦੀਪ, ਬਹੁਤ ਜ਼ਿਆਦਾ ਚਾਲੀ ਲੱਖ ਚਾਲੀ ਲੱਖ ਰੁਪਈਆ ਆਪਾਂ ਬਹੁਤ ਇਹਨੂੰ ਜ਼ਿਆਦਾ ਕਹਿ ਸਕਦੇ ਹਾਂ, ਕਿਉਂਕਿ ਇਹ ਲਿਆਂਦਾ ਤਾਂ ਬਾਈ ਯਾਰ ਇੱਕ ਕਵਾੜ ਤੇ ਨਵਿਆਂ ਹੀ ਤਾਂ ਇਹ ਆਉਂਦਾ ਨਹੀਂ, ਕਵਾੜ ਤੇ ਭਾਈ ਹੋਊਗਾ ਇਹ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਚਾਲੀ ਲੱਖ ਰੁਪਈਆ ਵੀ ਬਾਈ ਬਹੁਤ ਹੋਣਾ, ਬਹੁਤ ਜਾਣੇ ਸਾਡੇ ਵੀਰ ਕਮੈਂਟ ਵੀ ਕਰਨਗੇ ਵੀ ਯਾਰ ਚਾਲੀ ਲੱਖ ਰੁਪਈਆ, ਮੈਂ ਵੀ ਸਹਿਮਤ ਆ ਤੁਹਾਡੇ ਨਾਲ ਵੀ ਚਾਲੀ ਲੱਖ ਰੁਪਈਆ ਬਹੁਤ ਆ ਬਾਈ। ਬਾਕੀ ਹੁਣ ਬਾਈ ਕਹਿੰਦਾ ਵੀ ਚਾਲੀ, ਆਹ ਮਾੜਾ ਇੱਧਰੋਂ ਵਿਖਾ ਦੇ। ਬਾਕੀ ਬਾਈ ਹੁਣ ਕਹੀ ਜਾਂਦਾ ਵੀ ਮੈਂ ਚਾਲੀ ਲੱਖ ਰੁਪਈਆ ਲਾਇਆ, ਠੀਕ ਆ। ਮੈਂ ਫੋਨ ਤੇ ਵੀ ਕਿਹਾ ਸੀ, ਮੈਂ ਕਿਹਾ ਬਾਈ ਤੁਸੀਂ ਚਾਲੀ ਲੱਖ ਰੁਪਈਆ ਕਹਿੰਦੇ ਹੋ, ਚਾਲੀ ਲੱਖ ਰੁਪਈਆ ਹੁੰਦਾ ਵੀ ਬਹੁਤ ਆ ਨਾ, ਪਰ ਉਹ ਹੁਣ ਕੀ ਨਾਲ ਦਾ ਬਾਈ ਕਹਿੰਦਾ ਕਹਿੰਦਾ ਬਾਈ ਹੁਣ ਭਾਵੇਂ ਚਾਲੀ ਭਾਵੇਂ ਸੌ ਦੀ ਚੀਜ਼ ਆ, ਭਾਵੇਂ ਕਿ ਕਿੰਨੇ ਦੀ ਹੈ ਨਾ, ਵੀ ਮੇਰੇ ਤੋਂ ਚਾਲੀ ਲੱਖ ਰੁਪਈਆ ਲੈ ਲਿਆ, ਠੀਕ ਆ। ਤੇ ਚਲੋ ਬਾਕੀ ਬਾਈ ਅਗਲੇ ਦਾ ਕਹਿੰਦੇ ਹੁੰਦੇ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ, ਜਿਵੇਂ ਬਾਈ ਨੂੰ ਚੰਗਾ ਲੱਗਿਆ। ਮੰਨ ਲਾ ਵੀ ਵੇਖਣ ਆਏ ਆ ਕੀ ਨਾਲ ਦਾ ਜਹਾਜ਼ ਆਉਂਦੇ ਹੀ ਰਹਿੰਦੇ, ਬਾਈ ਕਹਿੰਦੇ ਵੀ ਸਾਡੇ ਕੋਲੇ ਬਹੁਤ ਜਿਹੜੇ ਲੋਕ ਲੰਘਦੇ ਟੱਪਦੇ ਆ ਉਹ ਜਹਾਜ਼ ਨੂੰ ਵੇਖਣ ਆਉਂਦੇ ਆ ਹਨਾ, ਬਹੁਤ ਆਉਂਦੇ ਬਾਈ ਫਿਰ ਇੱਥੇ।
ਇੱਥੇ ਬਹੁਤ ਆਉਂਦੇ ਆ ਜੀ, ਮੇਲੇ ਹੀ ਲੱਗੇ ਰਹਿੰਦੇ ਜੀ, ਇੰਨੇ ਕੁ ਲੋਕ ਆਉਂਦੇ ਆ, ਫੋਟੋਆਂ ਬਹੁਤ ਖਿੱਚਣ ਆਉਂਦੇ, ਵੀਡੀਓ ਬਣਾ ਬਹੁਤ ਬਣਾ ਕੇ ਲੈ ਕੇ ਜਾਂਦੇ ਆ ਜੀ।
ਹੂੰ ਅੱਛਾ, ਬਹੁਤ ਵੀਡੀਓ ਬਣਾਉਣ ਵੀ ਆਉਂਦੇ ਆ ਹੈਂ।
ਹਾਂਜੀ, ਹੈਡਰਾਂ ਤੋਂ ਉਦੋਂ ਫਾਟਕਾਂ ਤੇ ਲਾਉਂਦੇ ਨਹੀਂ ਸੀ, ਉਹ ਉਦੋਂ ਹੋਇਆ ਜੀ ਇਹ।
ਹੂੰ ਇਹ ਮਤਲਬ ਕਿ ਥੱਲੇ ਡਿੱਗ ਪਿਆ, ਜਿਹੜਾ ਵਿੰਗਾ ਵੁੰਗਾ ਹੋਇਆ ਪਿਆ, ਟੁੱਟਿਆ ਪਿਆ, ਇਹ ਫਿਰ ਥੱਲੇ ਡਿੱਗ ਪਿਆ ਹੈ।
ਹਾਂ ਹਾਂ, ਉਦੋਂ ਡਿੱਗਿਆ ਜੀ।
ਠੀਕ ਹੈ, ਤੇ ਇਹ ਥੱਲੇ ਡਿੱਗ ਪਿਆ ਨਾ। ਤੇ ਬਾਕੀ ਬਾਈ ਹੁਣ ਵਿੱਚ ਨਾ ਕਈ ਕਹਿਣਗੇ ਬਾਈ ਯਾਰ ਇਹਦੇ ਨਾਲ ਤਾਂ ਦੋ ਕਿੱਲੇ ਜ਼ਮੀਨ ਲੈ ਲੈਂਦਾ ਨਾ ਚਾਲੀ ਲੱਖ ਨਾਲੋਂ, ਕੋਈ ਕੁਛ ਬੋਲਦਾ ਕੋਈ ਕੁਛ ਬੋਲਦਾ। ਬਾਈ ਗੱਲ ਕੀ ਹੁੰਦੀ, ਗੱਲ ਹੁੰਦੀ ਸ਼ੌਂਕ ਦੀ। ਅਗਲੇ ਦਾ ਸ਼ੌਂਕ ਸੀਗਾ, ਉਹਨੇ ਮੰਨ ਲਾ ਚਾਲੀ ਲੱਖ ਰੁਪਈਆ ਲਾਤਾ। ਉਹ ਬਾਈ ਕਹਿੰਦਾ ਕਹਿੰਦਾ ਮੇਰੇ ਬਾਈ ਗਾਂਹ ਜਵਾਕਾਂ ਦੀ ਰੋਟੀ ਬਣ ਜੂਗੀ, ਮੈਂ ਰੈਸਟੋਰੈਂਟ ਖੋਲ ਕੇ ਦਊਂਗਾ ਨਾ। ਤੇ ਬਾਕੀ ਬਾਈ ਬਾਈ ਕਹਿੰਦਾ ਮੇਰਾ ਸ਼ੌਂਕ ਸੀਗਾ ਵੀ ਇਹੋ ਜਿਹੀ ਚੀਜ਼ ਮੈਂ ਲਵਾਂ, ਇਹੋ ਜਿਹੀ ਚੀਜ਼ ਬਣਾਵਾਂ ਜਿਹੜੀ ਦੁਨੀਆ ਤੋਂ ਵੱਖਰੀ ਹੋਵੇ, ਠੀਕ ਆ। ਇਹੀ ਗੱਲ ਸੀ ਨਾ, ਬਾਈ ਦਾ ਇਹੀ ਸ਼ੌਂਕ ਸੀ ਨਾ।
ਹਾਂਜੀ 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 ਹਾਂਜੀ
ਤੇ ਬਾਕੀ ਬਾਈ ਕਹਿੰਦੇ ਕਹਿੰਦੇ ਮਿਸਤਰੀ ਵੀ ਬਹੁਤ ਸਿਰੇ ਦਾ ਮਿਸਤਰੀ ਆ, ਕਹਿੰਦੇ ਬਾਈ ਬਾਈ ਦਾ ਨਾਮ ਆ, ਵੈਲਡਿੰਗ ਦਾ ਕੰਮ ਕਰਦਾ ਬਾਈ, ਜਿਹੜਾ ਕੰਮ ਕਹਿੰਦੇ ਸਾਰਿਆਂ ਤੋਂ ਵੇਰ ਜੋ ਫਿਰ ਕੰਮ ਬਾਈ ਕਰ ਦਿੰਦਾ ਕਹਿੰਦੇ, ਐਵੇਂ ਗੱਲ ਆ ਨਾ।
ਹਾਂਜੀ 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 ਹਾਂਜੀ।
ਇਹ ਫਿਰ ਪਤਾ ਕਿੱਥੋਂ ਲਿਆਂਦਾ ਇਹ?
ਇਹ ਮਾਨਸਾ ਤੋਂ ਲਿਆਂਦਾ ਜੀ।
ਮਾਨਸਾ ਤੋਂ ਲਿਆਂਦਾ।
ਹਾਂਜੀ
ਅੱਛਾ, ਮਾਨਸਾ ਤੋਂ ਬਾਈਆਂ ਨੇ ਲਿਆਂਦਾ, ਬੜੀਆਂ ਮੁਸ਼ਕਲਾਂ ਆਈਆਂ ਰਾਹ ਦੇ ਵਿੱਚ। ਚਲੋ ਤੇ ਬਾਕੀ
ਘਰ ਤੇ ਰੇਲ ਤੇ ਗੱਡੀ ਲਿਆਂਦਾ।
ਇਹ ਬਾਈ ਫਰਸ਼ੀ ਉਹ ਜਿਹੜਾ ਘੋੜੇ ਤੇ ਲਿਆਂਦਾ ਜਿਹੜਾ, ਹਾਂ।
ਹਾਂਜੀ ਹਾਂਜੀ, ਘੋੜਾ ਟਰੱਕ ਆ ਜੀ।
ਤੇ ਬਾਕੀ ਚਲੋ ਕਹਿੰਦੇ ਹੁੰਦੇ ਸ਼ੌਂਕ ਦਾ ਕੋਈ ਮੁੱਲ ਨਹੀਂ। ਬਾਕੀ ਬਾਈ ਬੰਦੇ ਨੇ ਮਿਹਨਤ ਕੀਤੀ ਆ ਨਾ, ਕਹਿੰਦੇ ਬਾਈ ਉਹੀ ਹੀ ਮਾੜੇ ਸਮੇਂ ਨੂੰ ਘੱਗਰੀ ਪਵਾਉਂਦਾ ਹੁੰਦਾ ਜਿਹੜਾ ਬੰਦਾ ਮਿਹਨਤ ਦੇ ਵਿੱਚ ਵਿਸ਼ਵਾਸ ਰੱਖਦਾ, ਮਿਹਨਤ ਕਰਦਾ, ਠੀਕ ਆ। ਬਾਈ ਦਾ ਬਹੁਤ ਵਧੀਆ ਕੰਮ ਆ ਵੈਲਡਿੰਗ ਦਾ, ਠੀਕ ਆ। ਅੱਧਾ ਕਿੱਲਾ ਜ਼ਮੀਨ ਆ। ਤੇ ਬਾਕੀ ਬਾਈ ਯਾਰ ਮੈਂ ਕਹਿੰਦਾ ਹੌਸਲੇ ਨੂੰ ਬਾਈ ਦੇ ਨੂੰ ਸਲਾਮ ਆ ਵੀ ਇੰਨਾ ਪੈਸਾ ਲਾਉਣਾ ਹਨਾ, ਇਹ ਬਹੁਤ ਵੱਡੀ ਗੱਲ ਆ। ਤੇ ਚਲੋ ਠੀਕ ਆ ਬਾਈ ਜੀ, ਜੇ ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਜੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।